ਦੀ ਦੇ ਵਿੱਚ 28 ਮਾਰਚ ਨੂੰ ਪ੍ਰੋਗਰਾਮ ਨੂੰ ਲੈ ਕੇ ਆ ਜੀ ਅਮਰ ਸਾਹਿਬ ਸਾਹਿਬ ਜਾਣਦਾ ਕੀ ਤਿਆਰੀਆਂ ਚੱਲ ਰਹੀਆਂ ਨੇ ਵਾਹ ਇਧਰ ਜੀ ਕੋਲ ਸੋ ਵਾਹ ਇਧਰ ਜੀ ਕੀ ਪਤੇ 14 ਮਾਰਚ ਨੂੰ ਸ੍ਰੀ ਰਣਨ ਪ੍ਰਸਾਦ ਸਾਹਿਬ ਜੀ ਦੀ ਪਾਵਨ ਧਰਤੀ ਤੇ ਵੱਡੀ ਪੰਥਕ ਇਕੱਤਰਤਾ ਹੋਈ ਸੀ ਜੋ ਪੰਥਕ ਕੱਟ ਰੱਖਿਆ ਸੀ ਜਿਸ ਵਿੱਚ ਸਿੱਖ ਸੰਪਰਦਾਵਾਂ ਦੇ ਮੁਖੀ ਹੰਸ ਸਿੰਘ ਜਥੇ ਜਥੇਬੰਦੀਆਂ ਦੇ ਪ੍ਰਤੀਨਿਤ ਔਰ ਸੰਤ ਮਹਾਂਕੁਰ ਕੰਧ ਕਾ ਗੁਰਸੇਵਾ ਨਾਮ ਪੰਥ ਦੇ ਜਥੇਦਾਰੀਆਂ ਨੂੰ ਅਪੀਲ ਕੀਤੀ ਗਈ ਸੀ ਉਸ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ 17 ਮਾਰਚ ਤੱਕ ਸ਼ਰੂਨੀ ਕਮੇਟੀ ਦੀ ਇੱਕ ਜੱਜਪਤ ਕਮੇਟੀ ਨੂੰ ਆਪਣੇ ਫੈਸਲੇ ਵਾਪਸ ਲੈ ਕੇ ਤਿੰਨੇ ਪਾਕਿਸਤਾਨ ਦੇ ਜਥੇਦਾਰ ਸਹਿਬਾਨ ਨੂੰ ਬਹਾਲ ਕਰੇ ਜਥੇਦਾਰ ਸ਼੍ਰੀ ਕਾਲਪੱਖ ਸਾਹਿਬ ਸਿੰਘ ਸਾਹਿਬ ਜਨਨੀਏ ਸੰਧੂ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜਥੇਦਾਰ ਪਾਕਸ਼ੀਤੇਸ਼ਵਰ ਸਾਹਿਬ ਜਥੇਦਾਰ ਸੰਸਾਧ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਕક્ષੀਤੰਗਵੰਸਾ ਹੈ। ਪਰੇਕਾਮ ਨੂੰ ਨੇ 17 ਦੀ ਡਿਕਟਟਰ ਦੇ ਵਿੱਚ ਇਸ ਪੱਖ ਨੂੰ ਬਿਲਕੁਲ ਕਿਨਾਰੇ ਰੱਖਿਆ। ਸੰਗਤਾਂ ਦੀ ਪੰਖ ਦੀ ਜੋਖੀ ਆਵਾਜ਼ ਉੱਠੀ ਹੈ। ਉਸ ਨੂੰ ਦਰਸਨਾ ਦੀ ਕਰ ਦਿੱਤਾ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਸੀ ਕਿ 28 ਮਾਰਚ ਨੂੰ ਅਸੀਂ ਸਰਦਾਰ ਤੇਜਸ ਸਿੰਘ ਸਮੁੰਦਰੀ ਹਾਲ ਤੇ ਆ ਕੇ ਸ੍ਰੀ ਅਮਰਸਰ ਸਾਹਿਬ ਸੁਮੇਟਾ ਸਮ ਸਮਾਜਨਾ ਸੰਗਠਨ ਅਤੇ ਬੰਦੀਆਂ ਪੰਥਕ ਰਤੀ ਬੰਦੀਆਂ ਔਰ ਸਮਤਾ ਰੋਸ ਧਰਨਾ ਦੇ ਕੇ ਹਰ ਮੈਂਬਰ ਦੀ ਜਵਾਬਦੇਹੀ ਕੀਤੀ ਜਾਵੇਗੀ ਕਿ ਤੁਸੀਂ ਪੰਥਕ ਭਾਵਨਾ ਨਾਲ ਖੜੇ ਹੋ ਜਾਂ ਮਨਮਾਨੀ ਦੇ ਫੈਸਲਿਆਂ ਦਾ ਸਮਰਥਨ ਕਰਦੇ ਹੋ ਔਰ ਇਸੇ ਦੌਰਾਨ ਸੰਗਤ ਨੇ ਆਪੋ ਆਪਣੇ ਤੌਰ ਤੇ 17 ਤਾਰੀਖ ਤੋਂ ਪਹਿਲਾਂ ਪਹਿਲਾਂ 15 ਔਰ 16 ਨੂੰ ਜਨਕਟ ਕਮੇਟੀ ਦੇ ਮੈਂਬਰਾਂ ਦੇ ਘਰਾਂ ਅਗੇ ਧਰਨੇ ਵੀ ਦਿੱਤੇ ਸਨ ਔਰ ਮੈਂ ਸਮਸਤ ਪੁਰਬਾ ਵੈਸ਼ੀ ਦਾ ਜਦੋਂ ਦਮਦ ਮੇ ਟਕਸਾਲ ਦਾ ਸਥਾਨ ਉਥੋਂ ਵੀ 22 ਮਾਰਚ ਨੂੰ ਕਪੀਲ ਜਾਰੀ ਕੀਤੀ ਸੀ ਕਿ ਜਿੰਨੇ ਵੀ ਮੈਂਬਰ ਇਸ ਰੋਹਣੀ ਕਮੇਟੀ ਦੇ ਹਰ ਮੈਂਬਰ ਦੇ ਅੱਗੇ ਹਰ ਮੈਂਬਰ ਤੱਕ ਪਹੁੰਚ ਪਣਾਈਦਾ ਹੈ ਹਰ ਸ਼ਰੋਹਣੀ ਕਮੇਟੀ ਦੇ ਮੈਂਬਰ ਨੂੰ ਇਹ ਗੱਲ ਕਹੀ ਜਾਏ ਕਿ ਤੁਸੀਂ ਸੰਸਦ ਭਾਵਨਾਵਾਂ ਦੀ ਤਰਜਮਾਨੀ ਕਰ ਰਹੇ ਹੋ ਜਾਂ ਇਤਿਹਾਸਕ ਫੈਸਲਿਆਂ ਦੇ ਸਮਰਥਨ ਵਿੱਚ ਹੋ ਕਿਉਂਕਿ ਜਿੰਨੇ ਵੀ ਮੈਂਬਰ ਹਨ ਜੀ ਉਹ ਸੰਗਤ ਦੇ ਚੁਣੇ ਹੋਏ ਹੈ ਅੱਜ ਪੂਰੀ ਸੰਗਤ ਪੂਰੀ ਸਿੱਖ ਕੌਮ ਦੁਨੀਆ ਭਰ ਵਿੱਚ ਬੈਠਾ ਹਰ ਸਿੱਖ ਪੰਜਾਬ ਦੇ ਕੋਨੇ-ਕੋਨਿਆਂ 'ਚ ਬੈਠਾ ਹਰ ਸਿੱਖ ਉਹਨਾਂ ਦੇ ਮਨਾਂ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ ਕਿ ਜਿਸ ਤੰਦ ਦੇ ਨਾਲ ਤਖਤਾਂ ਦੇ ਜefeਦਾਰਾਂ ਨੂੰ ਉਹਨਾਂ ਦੀਆਂ ਪਦਵੀਆਂ ਤੋਂ ਲਾ ਕੇ ਜਲੀਲ ਕੀਤਾ ਗਿਆ ਇਸ ਤੋਂ ਹਰ ਸਿੱਖਾਂ ਦੇ ਮਨ ਵਿੱਚ ਬਹੁਤ ਭਾਰੀ ਰੋਸ ਹੈ ਕਿ ਸਿੰਘ ਸਹਿਬਾਨਾਂ ਦੀਆਂ ਇਹ ਸਰਵਟ ਧਾਰਮਿਕ ਪਦਵੀਆਂ ਦੇ ਨਾਲ ਇਸ ਤਰ੍ਹਾਂ ਦੀ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਇਸ ਕਰਕੇ ਮੈਂਬਰਾਂ ਦੇ ਤੱਕ ਸ਼ਰਮਣੀ ਕਮੇਟੀ ਦੇ ਮੈਂਬਰਾਂ ਤੱਕ ਅਸੀਂ ਆਪਣੀ ਆਵਾਜ਼ ਵੀ ਪਹੁੰਚਾਈ ਹੈ ਹੁਣ ਸਾਰੇ ਮੈਂਬਰਾਂ ਨੂੰ ਦੇਖਣਾ ਅਸੀਂ ਕਿ 28 ਮਾਰਚ ਦੇ اجلاس ਵਿੱਚ ਇਹ ਸਾਰੇ ਮੈਂਬਰ ਪੰਥਕ ਭਾਵਨਾਵਾਂ ਦੇ ਉੱਤੇ ਖਰੇ ਉੱਤਰਦੇ ਹੋਏ ਸੰਗਤਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦੇ ਜਿਨ੍ਹਾਂ ਨੇ ਇੱਕ ਇੱਕ ਵੋਟ ਦੇ ਕੇ ਇਹਨਾਂ ਨੂੰ ਜਤਾਇਆ ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ ਔਰ ਸ਼ਰਮਣੀ ਕਮੇਟੀ ਦੇ ਮੈਂਬਰ ਬਣ ਕੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਤੁਸੀਂ ਆਪਣਾ ਯੋਗਦਾਨ ਪਾਉਣਾ ਕਿਉਂਕਿ ਜਿਗਟਿਵ ਦੇ ਫੈਸਲੇ ਨੂੰ ਜਰਨਲ اجلاس ਦੇ ਵਿੱਚ ਬਦਲਿਆ ਜਾ ਸਕਦਾ ਰੱਦ ਕੀਤਾ ਜਾ ਸਕਦਾ ਇਸ ਕਰਕੇ ਮੈਂਬਰਾਂ ਦਾ ਅਰਜ ਹੈ ਇਹ ਕੌਮ ਦੀਆਂ ਭਾਵਨਾ ਅੱਜ ਇਹ ਪੰਥ ਦੇ ਨਾਲ ਸੰਗਤ ਨਾਲ ਨਹੀਂ ਖੜਨਗੇ ਕੱਲੋਂ ਸੰਗਤ ਤੋਂ ਇਹ ਆਸ ਨਾ ਰੱਖਣ ਕਿ ਸੰਗਤ ਇਹਨਾਂ ਦਾ ਕਿਸੇ ਵੀ ਸਮੇਂ ਸਮਰਥਨ ਕਰੇਗੀ ਇਸ ਕਰਕੇ ਅੱਜ ਦੇ ਹਾਲਾਤਾਂ ਅਨੁਸਾਰ ਸੰਗਤ ਦੀ ਭਾਵਨਾ ਕੌਮ ਦੀ ਭਾਵਨਾ ਪੰਥ ਦੀ ਭਾਵਨਾ ਦੁਨੀਆ ਪਰ ਬਿਠੇ ਬੈਠੇ ਹਰ ਸਿੱਖ ਦੀ ਭਾਵਨਾ ਨੂੰ ਮੱਦੇਨਜ਼ਰ ਰੱਖ ਕੇ ਔਰ ਇਹ ਨਾ ਹੁੰਦਾ ਇਹ ਆਪਣੇ ਅੰਦਰਲੇ ਦੀ ਵੀ ਆਵਾਜ਼ ਸੁਣਨ ਕਿ ਸੰਗਤ ਦੀ ਭਾਵਨਾ ਨਾਲ ਤੁਹਾਡੀ ਭਾਵਨਾ ਮੇਲ ਖਾ ਰਹੀ ਹੈ ਇਸ ਕਰਕੇ ਸਾਰੇ ਮੈਂਬਰ ਸਹਿਬਾਨਾਂ ਦਾ ਫਰਜ਼ ਹੈ ਕਿ ਉਸ ਦਿਨ ਖਾਈ ਦੇ ਜਲਾਸਦ ਅਗਜੈਕਟਿਵ ਦੇ ਫੈਸਲੇ ਨੂੰ ਬਦਲ ਕੇ ਜੋ ਮਨਮਾਨੀ ਦਾ ਫੈਸਲਾ ਕੀਤਾ ਗਿਆ ਉਹਨੂੰ ਰੱਦ ਕਰਕੇ ਤਿੰਨੇ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਬਹਾਲ ਕਰੋ ਦੂਸਰਾ ਸਿੰਘ ਸਹਿਬਾਨਾਂ ਦੀ ਸੇਵਾ ਮੁਕਤੀ ਔਰ ਉਹਨਾਂ ਦੀ ਨਿਯੁਕਤੀ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਕਿਉਂਕਿ 14 ਦੇ ਪੰਥਕਠ ਅਠ ਦੇ ਵਿੱਚ ਦੂਜਾ ਮਤਾ ਇਹ ਵੀ ਰੱਖਿਆ ਗਿਆ ਸੀ ਕਿ ਸਿੰਘ ਸਾਹਿਬ ਕਿਉਂਕਿ ਲੰਮੇ ਸਮੇਂ ਤੋਂ ਪੰਥ ਦੇ ਅੰਦਰ ਇੱਕ ਆਵਾਜ਼ ਉੱਠ ਰਹੀ ਹੈ ਮੰਗ ਉੱਠ ਰਹੀ ਹੈ ਕਿ ਜਥੇਦਾਰਾਂ ਦੀ ਨਿਯੁਕਤੀ ਜਥੇਦਾਰਾਂ ਦੀ ਵਿਦੈਕਨੀ ਦਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਸਨਮਾਨ ਪੂਰਵਕ ਦੇ ਆਪਾ ਤਖਤਾਂ ਦੀ ਪਦਵੀ ਦੇ ਉੱਤੇ ਸਵਾਜਿਵਾਨ ਕਰਦੇ ਹਨ ਤੁਸੀਂ ਦੇਖੋ ਜਦੋਂ ਜਥੇਦਾਰ ਸਹਿਬਾਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ ਉਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੱਡਾ ਸੰਗਤਾਂ ਦਾ ਪੰਥ ਦਾ ਇਕੱਠ ਸੱਦਿਆ ਜਾਂਦਾ ਉਹਦੇ ਵਿੱਚ ਸਾਰੀਆਂ ਸਿੱਖ ਸੰਪਰਦਾਵਾਂ ਦਮਦਮਾ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਉਦਾਸੀ ਨਿਰਮਲੇ ਸੇਵਾ ਪੰਥੀਕਾਰ ਸੇਵਾ ਵਾਲੇ ਸਿੰਘ ਸੁਭਾਵਾਂ ਚੀਪਕਾਲ ਸਾਹਿਬਾਨ ਸਭਾ ਸੁਸਾਇਟੀਆਂ ਸਾਰਿਆਂ ਦੇ ਮੁਖੀ ਜਾਣ ਮੈਂ ਦੇ ਪ੍ਰਤੀਨਿਧ ਪਹੁੰਚ ਕੇ ਸੰਸੇਭਾਣਾਂ ਨੂੰ ਦਸਤਾਰਾ ਦੰਦੇ ਸਿਰੋਪਾ ਦੰਦੇ ਆ ਉਸ ਦਾ ਮਤਲਬ ਹੁੰਦਾ ਕਿ ਸਮੁੱਚੇ ਪੰਥ ਨੇ ਅੱਜ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਜਨ ਦੂਦੇ ਤਖਤਾਂ ਦੀ ਗੁਰਦਵਾਰ ਮੰਦਰ ਸਾਹਿਬ ਵਿਦੇਸ਼ਾਂ ਸਹਿਬਾਂ ਦੀ ਸੇਵਾ ਸੰਭਾਲ ਦਿੱਤੀ ਹੈ ਸਾਰਾ ਪੰਥ ਇਹਨਾਂ ਦਾ ਸਹਿਯੋਗ ਕਰੇਗਾ ਔਰ ਇਹ ਪੰਥ ਦੀ ਆਵਾਜ਼ ਬਣ ਕੇ ਕੌਮ ਦੀ ਆਵਾਜ਼ ਨੂੰ ਬੁਲੰਦ ਕਰਨਗੇ ਇਹ ਵੀ ਦੀ ਵਿਧਾਨ ਹੈ ਪਰ ਜਦੋਂ ਜਦੋਂ ਜੇਦਾਰ ਨੂੰ ਲਾਇਆ ਜਾਂਦਾ ਉਹਨੂੰ ਕਿਸੇ ਨੂੰ ਪੁੱਛਿਆ ਤੱਕ ਨਹੀਂ ਜਾਂਦਾ ਐਗਜ਼ੈਕਟਿਵ ਆਪਣੀ ਮਰਜ਼ੀ ਨਾਲ ਹੀ ਮਤਾ ਪਾਸ ਕਰਕੇ ਉਹਨਾਂ ਨੂੰ ਲਾ ਕੇ ਘਰੇ ਤੋਰ ਦਿੰਦੇ ਆ ਇਸ ਤਰ੍ਹਾਂ ਤੱਕ ਮਲਾਜਮ ਦੇ ਨਾਲ ਇੱਕ ਕਰਤਾਰ ਲਾ ਕੇ ਮੈਂ ਤਾਂ ਇਥੋਂ ਤੱਕ ਕਹੂੰਗਾ ਕਿ ਚਪੜਾਸੀ ਨਾਲ ਵੀ ਇਸ ਤਰ੍ਹਾਂ ਦਾ ਦੁਰਵਿਵਹਾਰ ਨਹੀਂ ਕੀਤਾ ਜਾਂਦਾ ਇਸ ਲਈ ਇਸ ਵਿਧੀ ਵਿਧਾਨ ਦੀ ਬਹੁਤ ਵੱਡੀ ਕੋਡ ਹੈ ਬਾਬਾ ਜੀ ਇਹਦੇ ਨਾਲ ਫਿਰ ਬੜਾ ਗਲਤ ਮੈਸੇਜ ਜਾਂਦਾ ਨਾ ਆਮ ਲੋਕਾਂ ਦੇ ਵਿੱਚ ਵੀ ਕਿ ਜਿਹੜੇ ਸਾਡੇ ਸਿਰ ਮੌਰ ਜਥੇਦਾਰ ਨੇ ਜਿਨ੍ਹਾਂ ਨੂੰ ਅਸੀਂ ਬੜਾ ਸਤਿਕਾਰ ਦਿੰਨੇ ਆ ਉਹਨਾਂ ਨੂੰ ਇਸ ਢੰਗ ਨਾਲ ਜਿਹੜਾ ਘਰ ਤੋੜਨਾ ਬਿਲਕੁਲ ਜਿਹੜੀ ਜਿਹੜੀ ਸਾਡੀ ਸੰਸਥਾ ਧਾਰਮਿਕ ਸ਼ਰੋਣੀ ਕਾਰਕਉਦ ਕਮੇਟੀ ਉਹ ਸਿੱਖ ਭਗਤਾਂਵਾਂ ਦੀ ਤਰਜਮਾਨੀ ਕਰਨ ਵਾਸਤੇ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਸੇਖ ਆਵਾਜ਼ ਨੂੰ ਦੁਨੀਆ ਭਰ ਵਿੱਚ ਪਹੁੰਚਾਉਣ ਲਈ ਧਾਰਮਿਕ ਪੱਖ ਤੋਂ ਵੀ ਔਰ ਪੱਖ ਦੇ ਹਰ ਖੇਤਰ ਦੇ ਵਿੱਚ ਉਹ ਨੁਮਾਇੰਦਗੀ ਕਰਨ ਵਾਸਤੇ ਬਣਾਈ ਗਈ ਹੈ ਜੇ ਸ਼ਰੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ ਇਸ ਤਰ੍ਹਾਂ ਦੇ ਗਲਤ ਪਰਤਾਂ ਪਾ ਰਹੀ ਹੈ ਨਾ ਉਹਦੇ ਨੇ ਸ਼ਰੋਣੀ ਕਮੇਟੀ ਦੇ ਅਕਸ ਨੂੰ ਤੁਸੀਂ ਦੇਖੋ ਬਹੁਤ ਵੱਡੀ ਟਾਰ ਲੱਗਦੀ ਹੈ ਉਸੇ ਕਾਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿਆਂ ਕਿ ਉਸੇ ਕਾਰਨ ਅਸਰੋਣੀ ਕਮੇਟੀ ਦਾ ਦਾਰਾ ਬਹੁਤ ਛੋਟਾ ਰਹਿ ਗਿਆ। ਹਰਿਆਣੇ ਵਾਲੇ ਨੇ ਆਪਣੀ ਅਲੱਗ ਬਣਾ ਲਈ ਹੈ, ਦਿੱਲੀ ਤਾਂ ਪਹਿਲਾਂ ਹੀ ਲੱਗ ਗਈ। ਦਿੱਲੀ ਸ੍ਰੀ ਗੁਰਦੁਆਰਾ ਪ੍ਰਬੰਧ ਕਮੇਟੀ ਸਤਿਕਾਰਾਂ ਦੇ ਵਿੱਚ ਅਵਾਰਡ ਉੱਤਰ ਗਈ ਹੈ। ਅਸੀਂ ਆਪਕੋ ਆਪਣੇ ਗੁਰਦੁਆਰਿਆਂ ਦੀ ਅਲੱਗ ਕਮੇਟੀਆਂ ਬਣਾ ਲੈਣੀਆਂ। ਅੱਜ ਸ਼੍ਰੋਮਣੀ ਕਮੇਟੀ ਜਿਹੜੀ ਹੈ ਬਹੁਤ ਛੋਟੇ ਦਾਇਰੇ ਦੇ ਵਿੱਚ ਇਹਦਾ ਇੱਕ ਦਾਇਰਾ ਬਹੁਤ ਛੋਟਾ ਜਿਹਾ ਬਣ ਕੇ ਰਹਿ ਗਿਆ ਸਿਰਫ ਪੰਜਾਬ ਤੱਕ। ਨਹੀਂ ਤਾਂ ਇਹ ਬਿਸ਼ਵ ਦੇਸ਼ਾਂ ਕਾ ਦੀ ਪ੍ਰਤੀਨਿਧਤਾ ਕਰਦੀ ਸੀ। ਕਿਉਂ ਤੇ ਇੱਥੇ ਮਨਮਾਨੀ ਦੇ ਫੈਸਲੇ ਕਰਨ ਕਰਕੇ ਸਿੱਖਾਂ 'ਚ ਰੋਸਦੇ ਆ ਸਿੱਖਾਂ ਨੇ ਇਹ ਹਮੰਗਾਂ ਕੀਤੀਆਂ ਮੈਂ ਤਾਂ ਜੀ ਇਸ ਗੱਲ ਦੇ ਹੱਕ ਵਿੱਚ ਜਾਤੀ ਤੌਰ ਤੇ ਕਿ ਸਿੱਖਾਂ ਦੀ ਇਹ ਪ੍ਰਤੀਨਿਧਤਾ ਦੰਦਵੀ ਟਕਸਾਲ ਦੇ ਮੁਖੀਆਂ ਨੇ ਵੀ ਇਸ ਨੂੰ ਸਥਾਪਿਤ ਕਰਨ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਅੰਗਰੇਜ਼ ਕਾਲ ਦੇ ਵਿੱਚ ਜਿਹੜਾ ਵੀ ਕੱਟੀਆਂ ਇਹ ਕਿਸ ਸਿੱਖਾਂ ਦੀ ਸ਼ਹੀਦਾਂ ਦੀ ਜਥੇਬੰਦੀ ਚੁਣੀ ਗਈ ਸੀ ਗੁਰਦ ਆਮਾ ਦਾ ਪ੍ਰਬੰਧ ਕਰਨ ਵਾਸਤੇ ਇਹ ਸਿੱਖਾਂ ਦੀ ਸਰਪ੍ਰਸਤ ਤੇ ਜਥੇਬੰਦੀ ਦਾ ਮਾਣ ਪ੍ਰਾਪਤ ਕਰਨ ਵਾਸਤੇ ਦੇ ਲਈ ਬਹੁਤ ਵੱਡਾ ਸੰਘਰਸ਼ ਹੋਇਆ ਸੀ ਇਹ ਜਥੇਬੰਦੀ ਦੀ ਹੋਂਦ ਇਹਦਾ ਵਿਸ਼ਾਲ ਦਰਾਂ ਬਹੁਤ ਵੱਡਾ ਹੋਣਾ ਚਾਹੀਦਾ ਸੀ ਇਹ ਬਣਿਆ ਰਹਿਣਾ ਚਾਹੀਦਾ ਸੀ ਉਹਦੇ ਵਿੱਚ ਜੋ ਇਹ ਸ਼੍ਰੋਮਣੀ ਕਮੇਟੀ ਨੂੰ ਪਿਛਲੇ ਸਮੇਂ ਤੋਂ ਬਹੁਤ ਛੋਟੇ ਜਿਹੇ ਦਾਇਰੇ ਦੇ ਵਿੱਚ ਰਹਿ ਗਈ ਹੈ ਕਿ ਪੰਜਾਬ ਤੱਕ ਸੀਮਿਤ ਰਹਿ ਗਈ ਹੈ ਇਹਦੀ ਜ਼ਿੰਮੇਵਾਰੀ ਕਿੰਨੀ ਵੱਧਦੀ ਹੈ ਇਸ ਟੁੱਟਣ ਵਾਲੀ ਗੱਲ ਆਜੇ ਇਹਦੇ ਤੱਕ ਕੰਪੇਅਰ ਬਾਏ ਨਹੀਂ ਕੀਤੀ ਗਈ ਇਹਨੂੰ ਕਿਉਂ ਨਹੀਂ ਬਚਾਇਆ ਗਿਆ ਟੁੱਟਣ ਤੋਂ ਹਰ ਸੰਭਵ ਯਤਨ ਕਰਨਾ ਬਣਦਾ ਸੀ ਸੰਗਤਾਂ ਤੱਕ ਅਪਰੋਚ ਕਰਦੇ ਕਿ ਸਾਰੇ ਕੌਮ ਦੀ ਇਹ ਸੰਸਤਾ ਭਾਈ ਅੱਡ ਅੱਡ ਵੱਖਰੇ ਵੱਖਰੇ ਤੁਹਾਡੇ ਨਾਲ ਬੜਨ ਸ਼ਰੋਮਣੀ ਕਮੇਟੀ ਇੱਕ ਬਣੇ ਇਨੂੰ ਬਚਾਉਣ ਦੀ ਲੋੜ ਸੀ ਵੱਲ ਇਸ ਪਾਸੇ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਸੰਜੀਦਗੀ ਨਾਲ ਧਿਆਨ ਹੀ ਨਹੀਂ ਦਿੱਤਾ ਗਿਆ ਬਾਬਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਸਾਈ ਹੁਣੇ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਜੀ ਉਹ ਕਹਿੰਦੇ ਕਿ ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ ਜਥੇਦਾਰ ਉਹਨਾਂ ਦੀ ਸਨਮਾਨਪੂਰਵਕ ਉਹ ਵਧਾਈਗੀ ਕੀਤੀ ਜਾਊਗੀ ਔਰ ਜਿਹੜੇ ਨਿਯੁਕਤੀਦਾਰ ਸੇਵਾ ਮੁਕਤੀ ਦਾ ਵੀ ਵਿਧੀ ਵਿਧਾਨ ਜਿਹੜਾ ਉਹਦੇ ਲਈ ਇੱਕ ਕਮੇਟੀ ਬਣਾਈ ਜਾਊਗੀ ਇਹ ਸਭ ਜਿਹੜਾ ਤੁਹਾਡੀ ਅਗਵਾਈ ਕਰਨ ਤੋਂ ਬਾਅਦ ਹੀ ਫੈਸਲਾ ਉਹਨਾਂ ਨੇ ਲਿਆ ਜੀ ਮੇਰੀ ਬੇਨਤੀ ਹੈ ਜਿਹੜੇ ਤਾਂ ਤਿੰਨੇ ਜਥੇਦਾਰ ਉਹ ਬਹਾਲ ਕੀਤੇ ਜਾਵਣ ਪਹਿਲਾ ਸਾਡਾ ਦੇਖੋ ਇਹ ਪੰਥਕ ਇਕੱਠ ਨੇ ਛੇ ਮਤੇ پاس ਕੀਤੇ ਆ ਗੁਰਮਤੇ پاس ਕੀਤੇ ਆ ਉਹਨਾਂ ਵਿੱਚ ਇਹ ਗੁਰਮਤਾ ਮਖਰੂਪ ਵਿੱਚ ਮੁੱਖ ਰੂਪ ਵਿੱਚ ਹੈ ਕਿ ਨਵੀਆਂ ਨੁਕਤੀਆਂ ਰੱਦ ਕਰੋ ਔਰ ਜਿਹੜੇ ਸੰਗ ਸਹਿਬਾਨਾਂ ਨੂੰ ਤੁਸੀਂ ਸੇਵਾ ਮੁਕਤ ਕਰ ਦਿੱਤਾ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜੇ ਸਰਦਾਰ ਹਰਜਿੰਦਰ ਸਿੰਘ ਕੀਤਾ ਉਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕੀਤੀ ਹੈ ਅਸੀਂ ਉਹਨਾਂ ਦੀ ਪਹਿਲ ਕਦਮੀ ਦਾ ਤਨੋਂ ਮਨੋਂ ਹਰ ਤਰ੍ਹਾਂ ਕਰਕੇ ਸਵਾਗਤ ਕਰਦੇ ਹਾਂ ਕਿ ਉਹ ਯੋਗਤਾ ਦੇ ਆਧਾਰ ਦੇ ਉੱਤੇ ਔਰ ਸਾਰੇ ਪੰਥ ਦੀਆਂ ਭਾਵਨਾਵਾਂ ਨੂੰ ਸੁਣ ਕੇ ਸਿੱਖ ਸੰਪਰਦਾਵਾਂ ਸੰਸਮਾਗ ਸੰਗਮਿਤ ਕਸਾਲ ਨਿਹੰਗ ਸਿੰਘ ਦਿੱਤੀਆਂ ਪੰਥਕ ਦਿੱਤੀਆਂ ਸਿੰਘ ਸੁਭਾਵਾਵਾਂ ਸਾਰਿਆਂ ਦੀ ਇੱਕ رائے ਬਣਾ ਕੇ ਇਹ ਵਿਧੀ ਵਿਵਧਾਨ ਬਣਾਉਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਬਹੁਤ ਚੰਗੀ ਪ੍ਰਤਪਾਈਗੀ ਕਿ ਸਿੰਘ ਸਹਿਬਾਨਾਂ ਦਾ ਸਨਮਾਨ ਹਮੇਸ਼ਾ ਬਹਾਲ ਰਹਿਣਾ ਚਾਹੀਦਾ ਮੈਂ ਇਸ ਗੱਲ ਦੀ ਉਹਨਾਂ ਨੂੰ ਸਲਾਹ ਕਰਦਾ ਕਿ ਉਹਨਾਂ ਨੇ 14 ਦੇ ਪੰਥਕ ਕਟ ਤੋਂ ਬਾਅਦ ਇਸ ਮਤੇ ਨੂੰ ਪ੍ਰਵਾਨ ਕਰਦਿਆਂ ਸੰਗਤ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਵਿਧੀ ਵਿਧਾਨ ਜ਼ਰੂਰ ਬਣਾਵਾਂਗੇ ਇਹ ਬਣਨਾ ਚਾਹੀਦਾ 28 ਤਰੀਕ ਦਾ ਜਿਹੜਾ ਰੋਸਟਰ ਨਾ ਤੁਸੀਂ ਕਾਲ ਦਿੱਤੀ ਆ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਔਰ ਕਿੰਨਿਆਂ ਕ ਤਿਆਰੀਆਂ ਨੇ ਇਸ ਵੇਲੇ ਦੇਖੋ ਅਕੀਦੀ ਦੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਕੋਨੇ-ਕੋਨੇ ਵਿੱਚ ਸੰਗਤਾਂ ਦੇ ਵਿੱਚ ਰੋਸ ਵੀ ਹੈ ਔਰ ਇਸ ਧਰਮ ਲਈ ਬਹੁਤ ਵੱਡਾ ਉਤਸ਼ਾਹ ਵੀ ਹੈ। ਔਰ ਸੰਗਤਾਂ ਕਾਫਲਿਆਂ ਦੇ ਰੂਪ ਵਿੱਚ ਉੱਥੇ ਪਹੁੰਚਣਗੇ। ਔਰ ਮਾਝਾ, 도ਆਬਾ, ਮਾਲਵਾ ਹਰ ਖੇਤਰ ਵਿੱਚੋਂ ਸੰਗਤ ਉੱਤੇ ਆਏਗੀ। ਔਰ ਵਿਦੇਸ਼ਾਂ ਦੇ ਸਿੱਖਾਂ ਦੀ ਵੀ ਨਿਗਾ ਲੱਗੀ ਹੋਈ ਹੈ। ਉਹ ਭਾਵੇਂ ਆ ਨਹੀਂ ਸਕਦੇ ਪਰ ਦਿਲੋਂ ਉਹ ਜੁੜੇ ਹੋਏ ਆ ਉਸ ਦਿਨ ਦੇ ਪ੍ਰੋਗਰਾਮ ਨਾਲ। ਕਿਉਂਕਿ ਮੈਨੂੰ ਵਿਦੇਸ਼ਾਂ ਤੋਂ ਮਾਰਕਾ इंग्लंड ਕੈਨੇਡਾ ਯੂਰਪ ਹਰ ਥਾਂ ਤੋਂ ਮੇਰੇ ਤੱਕ ਸੁਨੇਹੇ ਆ ਰਹੇ ਆਂ ਕਿ ਸੰਗਠਾ tham ਪਰ tham ਮੀਟਨਾ ਕਰ ਰਹੀ ਆਂ ਉਥੋਂ ਦੀਆਂ ਪੰਥਕ ਦੇ ਦਸੇਬੰਦੀਆਂ ਇਸ ਪ੍ਰੋਗਰਾਮ ਦਾ ਬਹੁਤ ਵੱਡੀ ਪੱਧਰ ਤੇ ਸਮਰਥਨ ਕਰ ਰਹੀ ਆਂ ਔਰ ਸੰਗਠਾ ਅਪੀਲਾ ਵੀ ਕਰ ਰਹੀ ਆਂ ਇਸ ਲਈ ਇਹ ਬਹੁਤ ਵੱਡਾ ਪ੍ਰੋਗਰਾਮ ਹੋਏਗਾ ਪੰਥ ਦਾ ਔਰ ਇਹ ਪ੍ਰੋਗਰਾਮ ਦੇ ਵਿੱਚ ਹਰ ਸਿੱਖ ਮਾਈ ਭਾਈ ਨੌਜਵਾਨ ਬਜੁਰਗ ਸਮੂਹਿਤ ਕਰਨਗੇ ਇਸ ਲਈ ਬਕਾਇਦਾ ਵਹੀਕਲਾਂ ਦਾ ਵੀ ਜਥੇਬੰਦੀ ਵੱਲੋਂ ਵੀ ਸੰਤ ਸਮਾਜ ਵੱਲੋਂ ਵੀ ਮਹਾਪੁਰਖਾਂ ਵੱਲੋਂ ਵੀ ਜਥੇਬੰਦੀਆਂ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਆ ਸਾਰੇ ਸੰਗਤਾਂ ਨੂੰ ਲੈ ਕੇ ਆਉਣਗੇ ਸੰਗਤਾਂ ਵਿੱਚ ਬਹੁਤ ਵੱਡਾ ਜੋਸ਼ ਹੈ ਔਰ ਉਤਸ਼ਾਹ ਹੈ ਕਿ ਸੰਗਤਾਂ ਦਾ ਵੱਡਾ ਘਟੋ ਉਸ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਸਰਦਾਰ ਤੇਜ ਸਿੰਘ ਸਮੁੰਦਰੀ ਹਾਲ ਦੇ ਅੱਗੇ ਹੋਏਗਾ ਔਰ ਦੂਸਰੀ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ ਸਾਡਾ ਪ੍ਰੋਗਰਾਮ ਨਰੋਲ ਸ਼ਾਂਤਮਈ ਆ ਪਹਿਲੀ ਗੱਲ ਇਹ ਕੋਈ ਸ਼ਾਸਕੀ ਪ੍ਰੋਗਰਾਮ ਨਹੀਂ ਮੈਂ ਫਿਰ ਤੁਹਾਡੇ ਰਾਹੀਂ ਅਪੀਲ ਕਰਦਾ ਕਿ ਹਰ ਪਾਰਟੀ ਵਿੱਚ ਸਿੱਖ ਬੈਠੇ ਆ ਪਰ ਪਾਰਟੀ ਬਾਦੀ ਅਸੀਂ ਗੁਰੂ ਦੇ ਅੱਜ ਜਿਹੜੇ ਤਖਤ ਸਹਿਬਾਨਾਂ ਦੇ ਜਥੇਦਾਰ ਸਮੁੱਚੀ ਕੌਮ ਦੇ ਆ ਸਾਰੀਆਂ ਪਾਰਟੀਆਂ ਸਾਰੀਆਂ ਧਰਾਂ ਪਾਰਟੀ ਬਾਦੀ ਤੋਂ ਉੱਤੇ ਉੱਠ ਕੇ ਆਪਣਾ ਸਿੱਖ ਹੋਣ ਦਾ ਫਰਜ਼ ਪਹਿਚਾਣਦੇ ਹੋਏ ਉਸ ਪ੍ਰੋਗਰਾਮ ਦੇ ਵਿੱਚ ਖੁੱਲੇ ਦਿਨ ਨਾਲ ਸ਼ਮੂਲੀਅਤ ਕਰਨ ਇਹ ਮੇਰੀ ਅਪੀਲ ਹੈ ਸੰਗਤਾਂ ਵੱਧ ਤੋਂ ਵੱਧ ਚੜ੍ਹਦੀ ਕਲਾ ਨਾਲ ਉੱਥੇ ਪਹੁੰਚਣ ਗਿਆ 11 ਵਜੇ 골ਡਨ ਗੇਟ ਸ਼੍ਰੀ ਅਮਰਸਰ ਸਾਹਿਬ ਕਿਉਂਕਿ ਬਠਿੰਡੇ ਤੋਂ ਲੈ ਕੇ ਇਧਰ ਰਾਜਪੁਰਾ ਅੰਮ੍ਰਾਲਾ ਸਰਹੰਦ ਔਰ ਦੂਸਰੇ ਪਾਸੇ ਹੁਸ਼ਿਆਰਪੁਰ ਜਲੰਧਰ ਜਿੰਨਾ ਵੀ ਇਹ ਸਾਰਾ ਖੇਤਰ ਹੈ ਉਧਰੋਂ ਬਠਿੰਡਾ ਸੰਗਰੂਰ ਪਟਿਆਲਾ ਮਾਨਸਾ ਸਾਰੀਆਂ ਬਾਕੀ ਬਾਰਡਰ ਦਾ ਜਿੰਨਾ ਏਰੀਆ ਸਾਰਾ ਤਰਨਤਾਰਨ ਸਾਹਿਬ, ਡਿਲਾ ਅਮਰਸਰ ਸਾਹਿਬ, ਬਰਦਾਸਪੁਰ ਇਹ ਸਾਰੇ ਪਾਸਿਆਂ ਤੋਂ ਇੱਕੋ ਹੀ ਅਪੀਲ ਕੀਤੀ ਗਈ ਹੈ ਕਿ 골ਡਨ 게이트 ਨੂੰ ਮੁੱਖ ਸੈਂਟਰ ਪੁਆਇੰਟ ਆਪਾਂ ਰੱਖਿਆ ਕਿ ਉਸ ਦਿਨ 11 ਵਜੇ ਤੱਕ ਇੱਥੇ ਸਾਰੇ ਪਹੁੰਚ ਜਾਓ ਆਪੋ ਆਪਣੇ ਹਲਕਿਆਂ ਤੋਂ ਵਕਤ ਸਿਰ ਸੰਗਤਾਂ ਆਪਣੇ ਕਾਫਲੇ ਲੈ ਕੇ ਤੁਰਨ 11 ਵਜੇ ਤੋਂ ਬਾਅਦ ਫਿਰ ਆਪਾਂ ਸ਼੍ਰੀ ਅਮਰਸਰ ਸਾਹਿਬ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਨੂੰ ਰਵਾਨਗੀ ਕਰਾਂਗੇ। ਬਾਬਾ ਜੀ ਇੱਕ ਖਬਰ ਹੋਰ ਵੀ ਚਰਚਾ ਦਾ ਵਿਸ਼ਾ ਬਣੀ ਹੈ ਕਿ ਕੋਈ ਤੁਹਾਡੇ ਇਸ ਸਟੈਂਡ ਦੇ ਨਾਲ ਕੁਝ ਸ਼੍ਰੋਮਣੀ ਗੁਰਦੁਆਰਾ ਬਰਨਾਂ ਤੋਂ ਮੈਂਬਰਾਂ ਨੇ ਵੀ ਸਹਿਮਤੀ ਜਤਾਈ ਹੈ। ਹਾਂਜੀ ਇਹ ਮੈਂ ਪਿਛਲੇ ਦਿਨਾਂ ਤੋਂ ਦੇਖ ਰਿਹਾ ਮੀਡੀਆ ਦੇ ਵਿੱਚ ਕਿ ਜਿਹੜੇ ਮੈਂਬਰ ਇਸ ਗੱਲ ਤੋਂ ਬੜੇ ਦੁਖੀ ਹੈ ਕਿ ਇਹ ਫੈਸਲਾ ਹੋਣਾ ਨਹੀਂ ਚਾਹੀਦਾ। ਇਹ ਗਲਤ ਕਦਮ ਪੁੱਟਿਆ ਗਿਆ। ਉਹ ਆਪਣੀਆਂ ਪੰਥਕ ਭਾਵਨਾਵਾਂ ਦਾ ਦੇਖੋ ਉਹ ਕੌਮ ਦੇ ਹਿੱਤਾਂ ਨੂੰ ਪਹਿਲ ਦੇ ਕੇ ਪੰਥਕ ਹਿੱਤਾਂ ਨੂੰ ਪਹਿਲ ਦੇ ਕੇ ਇਸ ਫੈਸਲੇ ਦੇ ਨਾਲ ਉਹਨਾਂ ਨੇ ਅਸਹਿਮਤੀ ਜਤਾਈ ਹੈ ਵੀ ਅਸੀਂ ਉਹਦੇ ਨਾਲ ਸਹਿਮਤ ਨਹੀਂ ਔਰ ਉਹਨਾਂ ਨੇ ਇਹ ਇੱਕ ਏਜੰਡਾ ਬਣਾਇਆ ਕਿ ਅਸੀਂ ਤਤਸਹਿਬਾਨਾਂ ਨੂੰ ਦੁਆਰਾ ਬਹਾਲ ਕਰਾਉਣ ਲਈ ਇਸ ਜਰਨਲ اجلاس ਦੇ ਵਿੱਚ ਆਪਣੀ ਆਵਾਜ਼ ਉਠਾਵਾਂਗੇ ਮੈਂ ਉਹਨਾਂ ਸਾਰੇ ਮੈਂਬਰਾਂ ਦਾ ਔਰ ਐਗਜੈਕਟਿਵ ਕਮੇਟੀ ਦੇ ਮੈਂਬਰਾਂ ਨੇ ਵੀ ਵਿਰੋਧ ਕੀਤਾ ਸੀ ਜੀ 15 ਚੋਂ ਨਾ ਤਿੰਨਾਂ ਨੇ ਵਿਰੋਧ ਕੀਤਾ ਸੀ ਮੈਂ ਉਹਨਾਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ ਕਿ ਤੁਸੀਂ ਪੰਥ ਦੀ ਆਵਾਜ਼ ਬਣੇ ਹੋ ਔਰ ਪੰਥ ਵਿੱਚ ਤੁਹਾਡਾ ਹਮੇਸ਼ਾ ਹੀ ਸਨਮਾਨ ਰਹੇਗਾ ਜਿਹੜਾ ਪੰਥ ਦੀ ਆਵਾਜ਼ ਉਠਾਏਗਾ ਨਾ ਜੀ ਕਿਸੇ ਵੀ ਥਾਂ ਤੇ ਬੈਠ ਕੇ ਪੰਥ ਉਹਨੂੰ ਹਮੇਸ਼ਾ ਹੀ ਸਨਮਾਨ ਦੰਦਾ ਰਿਹਾ ਤੇ ਅੱਗੇ ਵੀ ਦਵੇਗਾ ਉਹਨਾਂ ਨੇ ਪੰਥ ਦੀ ਖਾਤਰ ਇਹ ਆਵਾਜ਼ ਉਠਾਈ ਹੈ ਇਸ ਲਈ ਪੰਥ ਦਾ ਉਹਨਾਂ ਦੇ ਉਹਨਾਂ ਪ੍ਰਤੀ ਪੰਥ ਵਿੱਚ ਬਹੁਤ ਵੱਡਾ ਇਹ ਸਨਮਾਨ ਪੈਦਾ ਹੋਇਆ ਤੇ ਪੰਥਕ ਭਾਵਨਾਵਾਂ ਦੀ ਉਹਨਾਂ ਨੇ ਕਰਤ ਕਦਲ ਕਰਦੇ ਆਪਣਾ ਫਰਜ਼ ਪਛਾਣਿਆ ਇਸ ਕਰਕੇ ਮੈਂ ਉਹਨਾਂ ਦਾ ਸਵਾਗਤ ਕਰਦਾ ਧੰਨਵਾਦ ਕਰਦਾ ਸ਼ੁਕਰੀਆ ਜੀ ਧੰਨਵਾਦ ਜੀ ਆਪ ਜੀ ਦਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ